ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਥਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਬੜੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸਿਰਮੌਰ ਸ਼੍ਰੋਮਣੀ ਭਗਤ, ਭਗਤ ਕਬੀਰ ਜੀਆਂ ਦੇ ਪਾਵਨ ਸ਼ਲੋਕਾਂ ਦੇ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਕਬੀਰ ਰਾਤੀ ਹੋਵੇ ਕਾਰੀਆ ਕਾਰੇ ਊਭੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ। ਇਸ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਉਹਨਾਂ ਠੱਗਾਂ ਦੀ, ਉਹਨਾਂ ਚੋਰਾਂ ਦਾ, ਜਿਹੜੇ ਦੂਜਿਆਂ ਦੇ ਘਰ ਦੇ ਵਿੱਚ ਸੰਨ੍ਹ ਲਾਉਂਦੇ ਨੇ, ਤਾਂ ਉਹਨਾਂ ਦੇ ਬਾਰੇ ਬਿਆਨ ਕਰਦੇ ਪਏ ਨੇ। ਜਿਹੜਾ ਚੋਰ ਹੈ, ਉਹਨੂੰ ਹਨੇਰੇ ਦੇ ਵਿੱਚ ਜਾਂ ਹਨੇਰਾ ਜ਼ਿਆਦਾ ਪਸੰਦ ਆ, ਮੈਂ ਹਨੇਰਾ ਹੋਵੇਗਾ, ਮੈਂ ਕਿਸੇ ਦੇ ਘਰ ਚੋਰੀ ਕਰਾਂਗਾ, ਸੰਨ੍ਹ ਲਾਵਾਂਗਾ। ਜਿਉਂ ਹੀ ਹਨੇਰਾ ਹੁੰਦਾ, ਉਹਦੇ ਲਈ ਸਭ ਕੁਝ ਕਾਲੇ ਹੋ ਜਾਂਦੇ ਨੇ। ਹਨੇਰਾ ਹੋਇਆ, ਆਪਣੇ ਆਪ ਨੂੰ ਭੁੱਲ ਗਿਆ, ਹਨੇਰਾ ਹੋਇਆ, ਰਿਸ਼ਤੇ ਭੁੱਲ ਗਿਆ, ਹਨੇਰਾ ਹੋਇਆ, ਸਭ ਕੁਝ ਭੁੱਲ ਜਾਂਦਾ ਹੈ, ਉਹਦੇ ਅੰਤਰ ਆਤਮਾ ਤੱਕ ਕਾਲੀ ਪੈ ਜਾਂਦੀ ਹੈ। ਕਾਰੇ ਊਭੇ ਜੰਤ।
ਹੁਣ ਜਿਨ੍ਹਾਂ ਦਾ ਘਰ ਲੁੱਟਣ ਚੱਲੇ ਆ, ਕੋਈ ਸੰਨ੍ਹ ਲਾਈ ਹੈ, ਜ਼ਰੂਰਤ ਪੈਂਦੀ ਹੈ ਕੋਈ ਰੱਸੇ ਦੀ, ਕੰਧ ਟੱਪਣੀ ਹੈ, ਜਿਸੇ ਜ਼ਿੰਦਗੀ ਦੇ ਵਿੱਚ ਜੋ ਵੀ ਹਥਿਆਰ, ਜੋ ਵੀ ਕੁਝ ਵਰਤਦਾ, ਤਾਂ ਇਹ ਅਖੀਰ ਦੇ ਵਿੱਚ ਇਹਦੇ ਲਈ ਫਾਹੀ ਬਣ ਜਾਂਦੇ। ਜਿਨ੍ਹਾਂ ਦੇ ਕਰਕੇ ਚਸਕਾ ਲੱਗਿਆ ਇਹਨੂੰ, ਚਸਕਾ ਆਪਣੇ ਪਰਿਵਾਰ ਤੋਂ ਸ਼ੁਰੂ ਹੁੰਦਾ ਹੈ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਇੱਦਾਂ ਦੇ ਕਿਸੇ ਦੇ ਘਰ ਸੰਨ੍ਹ ਲਾਉਣ ਵਾਲੇ ਜਾਂ ਚੋਰੀਆਂ ਕਰਨ ਵਾਲੇ, ਕਿਸੇ ਦਾ ਘਰ ਪਰਿਵਾਰ ਉਜਾੜਨ ਵਾਲੇ ਜ਼ਿਆਦਾਤਰ ਦੂਜਿਆਂ ਨੂੰ ਖੁਸ਼ ਰੱਖਣ ਦੇ ਵਿੱਚ ਕਰਦੇ ਨੇ। ਆਪਣੇ ਪਰਿਵਾਰ ਨੂੰ ਜਾਂ ਆਪਣੇ ਨੂੰ ਖੁਸ਼ ਰੱਖ ਸਕਾਂ, ਤਾਂ ਇਹਦੇ ਲਈ ਉਹਨਾਂ ਨੇ ਪਾਪ ਗੁਨਾਹ ਕੀਤੇ, ਬੜੇ ਪਰਪੰਚ ਕੀਤੇ ਨੇ। ਪਰ ਕਬੀਰ ਜੀ ਕਹਿੰਦੇ ਨੇ, ਇਹ ਵੀ ਚੇਤਾ ਰੱਖੀਂ, ਇਹ ਜਿਹੜੀਆਂ ਫਾਹੀਆਂ ਤੂੰ ਬਣਾਉਂਦਾ ਜਾ ਰਿਹਾ ਹੈ, ਇਹ ਤੇਰੇ ਗਲੇ ਦੇ ਵਿੱਚ ਪੈਣਗੀਆਂ। ਤੂੰ ਲੋਕਾਂ ਦੇ ਘਰਾਂ ਦੇ ਵਿੱਚ ਸੰਨ੍ਹ ਲਾਏ ਨੇ, ਲੋਕਾਂ ਦੇ ਘਰ ਪਰਿਵਾਰ ਉਜਾੜੇ ਨੇ, ਤੇਰਾ ਤਾਂ ਇਹ ਤੋਂ ਪਹਿਲਾਂ ਉਜੜ ਗਿਆ ਹੈ। ਕਿਉਂਕਿ ਜਿਹੜਾ ਮਾੜੇ ਕਰਮ ਕਰਦਾ ਹੈ, ਦੂਜਿਆਂ ਦੇ ਘਰ ਸੰਨ੍ਹ ਲਾਉਂਦਾ ਹੈ, ਤਾਂ ਉਹਦੀ ਗਵਾਹੀ ਤਾਂ ਫਿਰ ਆਪਣਾ ਪਰਿਵਾਰ ਵੀ ਨਹੀਂ ਦਿੰਦਾ ਕਿ ਹੈ ਹੀ ਇੱਦਾਂ ਦਾ। ਉਹਦੇ ਸਹਾਰੇ ਆਪਣਾ ਕਿਰਤ ਕਾਰ ਚੱਲਦੀ। ਅਤੇ ਉਸੇ ਨੂੰ ਅਖੀਰ ਦੇ ਵਿੱਚ ਆ ਕੇ ਪਰਿਵਾਰ ਨੇ ਕਹਿ ਦੇਣਾ, ਕਿਉਂਕਿ ਇਹਨਾਂ ਨੇ ਇਹਦੇ ਕਰਮ ਕਰਕੇ ਅਤੇ ਇਹਦੀ ਮਾੜੀ ਸੋਚ ਵਿਚਾਰ ਕਰਕੇ ਕਿ ਕੋਈ ਪਰਿਵਾਰ ਨਹੀਂ ਕਹਿੰਦਾ ਕਿ ਕਿਸੇ ਦੇ ਘਰ ਜਾ ਕੇ ਸੰਨ੍ਹ ਲਾ ਕੇ ਆ ਜਾਂ ਇੱਦਾਂ ਤੂੰ ਕਮਾ ਕੇ ਲੈ ਕੇ ਆ। ਕਬੀਰ ਜੀ ਕਹਿੰਦੇ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਜੋ ਕੁਝ ਕਰਦਾ ਪਿਆ, ਇਹ ਅੰਤ ਤੇਰੇ ਤੋਂ ਲਿਆ ਜਾਵੇਗਾ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ।
ਜਿਨ੍ਹਾਂ ਦੇ ਲਈ ਭੱਜ ਦੌੜ ਕਰਦਾ ਰਿਹਾ, ਬੜੇ ਨੇ ਯਤਨ ਕੀਤੇ ਨੇ, ਅਤੇ ਉਹੀ ਫਾਹੀ ਇਹਦੇ ਗਲੇ ਦੇ ਵਿੱਚ ਪੈ ਗਈ ਹੈ। ਕਿਉਂਕਿ ਜੋ ਕੁਝ ਇਹਨੇ ਕਰਨੇ ਨੇ, ਸਤਿਗੁਰੂ ਕਹਿੰਦੇ ਨੇ ਉਹਦੇ ਅਹੇ ਕਰ ਕਰੇ ਸੋ ਅਹੇ ਕਰ ਪਾਏ। ਅੱਜ ਤੂੰ ਜੋ ਮਰਜ਼ੀ ਕਰ ਲੈ, ਰੱਬ ਨੇ ਤੈਨੂੰ ਖੁੱਲ੍ਹ ਦਿੱਤੀ ਹੈ, ਪਰ ਜਦੋਂ ਸਮਾਂ ਆਪਣੇ ਤੇ ਆਉਂਦਾ ਤਾਂ ਸਮਾਂ ਜਦੋਂ ਕਰਵਟ ਲੈਂਦਾ ਤਾਂ ਤੈਨੂੰ ਕੋਈ ਪਾਣੀ ਦਾ ਗਲਾਸ ਤੱਕ ਨਹੀਂ ਫੜਾਉਂਦਾ। ਤੂੰ ਦਾਅਵਾ ਕਰੇ ਕਿ ਮੇਰਾ ਆਪਣਾ ਪਰਿਵਾਰ ਹੈ, ਮੈਂ ਆਪਣੇ ਪਰਿਵਾਰ ਦੇ ਲਈ ਇੱਦਾਂ ਕਰਦਾ ਰਿਹਾ, ਧਨ ਦੌਲਤ ਕਮਾਈ, ਰੁਤਬੇ ਕਮਾਏ, ਬਹੁਤ ਕੁਝ ਕਮਾਇਆ, ਪਰ ਬੇਈਮਾਨੀ ਦੇ ਨਾਲ, ਧੋਖੇ ਧੜੀ ਦੇ ਨਾਲ, ਚਤਰਾਈਆਂ ਚਲਾਕੀਆਂ ਦੇ ਨਾਲ ਕਮਾਈ ਹੋਈ ਧਨ ਦੌਲਤ ਆਪਣੇ ਲਈ ਦੁਖਦਾਈ ਬਣ ਜਾਂਦੀ ਹੈ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜੋ ਕੁਝ ਕੀਤਾ ਆਪਣੇ ਲਈ ਦੁਖਦਾਈ ਬਣ ਗਿਆ। ਇਹਦੇ ਕਰਕੇ ਸੇ ਜਾਨ ਮਾਰੇ ਭਗਵੰਤ। ਦੁਨੀਆ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਜਗਤ ਦੇ ਵਿੱਚ ਐਦਾਂ ਦੇ ਨੇ, ਜਗਤ ਦੇ ਵਿੱਚ ਰੱਬ ਦੇ ਪਿਆਰਿਆਂ ਨੂੰ ਲੁੱਟਿਆ ਗਿਆ, ਰੱਬ ਦੇ ਦਰ ਨੂੰ ਲੁੱਟਿਆ ਗਿਆ, ਉੱਥੇ ਤੱਕ ਰੱਬ ਨੂੰ ਵੀ ਲੁੱਟ ਰਹੇ ਨੇ। ਕਿਉਂਕਿ ਰੱਬ ਦਾ ਪਹਿਰਾਵਾ ਕਰਕੇ, ਰੱਬ ਦੇ ਨਾਂ ਕਰਕੇ ਬੜੀਆਂ ਕਿਰਤ ਕਮਾਈਆਂ ਹੋ ਰਹੀਆਂ ਨੇ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਇਹ ਫਾਹੀ ਹੈ ਤੇਰੇ ਗਲੇ ਦੇ ਵਿੱਚ। ਰੱਬ ਦਾ ਨਾਂ ਲੈਣਾ ਚਾਹੀਦਾ, ਰੱਬ ਨੂੰ ਧਿਆਉਣਾ ਚਾਹੀਦਾ, ਪਰ ਰੱਬ ਦੇ ਨਾਂ 'ਤੇ ਜੋ ਤੂੰ ਦੁਨੀਆ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਚੱਲਦਾ ਪਿਆ, ਅੰਦਰੋਂ ਕੁਝ ਹੋਰ ਅਤੇ ਬਾਹਰੋਂ ਕੁਝ ਹੋਰ ਹੈ। ਲੋਕਾਂ ਦੇ ਲਈ ਇੱਕ ਰੱਬ ਦਾ ਭਗਤ ਬਣਿਆ, ਰੱਬ ਦਾ ਪਿਆਰਾ ਬਣਿਆ, ਇਹਦੇ ਵਰਗਾ ਬੰਦਗੀ ਕਰਨ ਵਾਲਾ ਕੋਈ ਨਹੀਂ। ਅੰਦਰ ਤੇਰੇ ਜੋ ਕੁਝ ਚੱਲਦਾ ਉਹ ਤਾਂ ਭਗਵੰਤ ਨੂੰ ਪਤਾ ਹੈ, ਉਹ ਤਾਂ ਰੱਬ ਨੂੰ ਪਤਾ ਹੈ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਇਸ ਗੱਲ ਦਾ ਨਿਰਣਾ ਕਰਨਾ ਉਹਨਾਂ ਦੇ ਲਈ ਔਖਾ ਹੋ ਜਾਂਦਾ ਕਿ ਇਹ ਤਾਂ ਬੜੀ ਬੰਦਗੀ ਕਰਦਾ, ਇਹ ਤਾਂ ਰੱਬ ਦੇ ਨਾਲ ਜੁੜਿਆ, ਅੰਦਰ ਦਾ ਉਹਦਾ ਕੀ ਹੈ ਉਹ ਰੱਬ ਨੂੰ ਪਤਾ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਤੇਰਾ ਦਿਲ ਵੀ ਕਾਲਾ ਹੋਇਆ, ਤੇਰਾ ਮਨ ਵੀ ਕਾਲਾ, ਤੇਰੀ ਅੰਤਰ ਆਤਮਾ ਤੱਕ ਕਾਲੀ ਹੋ ਗਈ ਹੈ, ਤਾਂ ਇਹਨਾਂ ਨੂੰ ਧੋਣ ਦੇ ਲਈ ਤੂੰ ਇੱਕ ਵੀ ਹੀਲਾ ਨਹੀਂ ਕੀਤਾ।
ਰੱਬ ਦੀ ਬੰਦਗੀ ਕੋਈ ਵਿਰਲਾ ਕਰਦਾ ਹੈ, ਰੱਬ ਦੇ ਦਰ ਤੇ ਕੋਈ ਵਿਰਲਾ ਜਾਂਦਾ ਹੈ ਅਤੇ ਵਿਰਲਿਆਂ ਨੂੰ ਰੱਬ ਪ੍ਰਵਾਨ ਕਰਦਾ ਹੈ, ਹਰ ਇੱਕ ਨੂੰ ਨਹੀਂ, ਕਿਉਂਕਿ ਸਾਡੇ ਹਿਸਾਬ ਦੇ ਨਾਲ ਇਹ ਜਗਤ ਦੁਨੀਆ ਬੰਦਗੀ ਕਰਦਾ ਹੈ, ਹਰ ਕੋਈ ਕਰਦਾ ਹੈ, ਕੋਈ ਮੰਦਰ ਗਿਆ, ਮਸੀਤੇ ਗਿਆ, ਪਰ ਪ੍ਰਵਾਨ ਕਿਹੜਾ? ਜਿਹੜਾ ਦਿਲ ਕਰਕੇ ਗੁਰੂ ਦੇ ਦਰ ਤੇ ਪ੍ਰਵਾਨ ਹੋਵੇ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਫਾਹੀ ਆਪਣੇ ਗਲੇ ਦੇ ਵਿੱਚ ਨਾ ਪਾ, ਜਿੰਨਾ ਕੁ ਤੇਰੇ ਕੋਲ ਹੈ ਉਤਨਾ ਕੁ ਕਰ ਲਾ, ਬਹੁਤਾ ਵਿਖਾਵਾ ਕਰਨ ਦੀ ਜ਼ਰੂਰਤ ਨਹੀਂ ਹੈ। ਕਿਉਂਕਿ ਇਹ ਤੂੰ ਕਾਰ ਬਣਾ ਲਈ ਹੈ ਕਿ ਕਾਰ ਜਿਵੇਂ ਦੁਨੀਆ ਦੀ ਕਾਰ ਵਿਹਾਰ ਚੱਲਦੀ ਹੈ ਕਿ ਮੇਰੀ ਕਾਰ ਚੱਲਦੀ ਹੈ, ਇਹ ਕਾਰ ਇੱਦਾਂ ਦੀ ਨਹੀਂ ਹੈ। ਜਿਸ ਹਿਸਾਬ ਦੇ ਨਾਲ ਤੂੰ ਚਲਾ ਰਿਹਾ ਕਿ ਇਹ ਕਾਰ ਇੱਦਾਂ ਦੀ ਨਹੀਂ ਹੈ ਜਿਵੇਂ ਤੂੰ ਚਲਾਉਂਦਾ ਪਿਆ। ਰੱਬ ਦੇ ਦਰ ਦੀ ਕਾਰ ਇੱਦਾਂ ਦੀ ਨਹੀਂ ਜਿਵੇਂ ਤੂੰ ਦੁਨੀਆ ਦੇ ਹਿਸਾਬ ਦੇ ਨਾਲ ਚੱਲਦਾ। ਰੱਬ ਦੀ ਕਾਰ ਰੱਬ ਦੇ ਦਰ ਤੇ ਇਹ ਚੱਲਦਾ ਇੱਥੇ ਹੈ, ਪ੍ਰਵਾਨ ਤੂੰ ਰੱਬ ਦੇ ਦਰ ਤੇ ਹੋਣਾ। ਇਹ ਕਾਰ ਬੜੀ ਨਿਰਮਲ ਹੈ, ਇਹ ਕਾਰ ਰੱਬ ਦੀ ਬੜੀ ਸ੍ਰੇਸ਼ਟ ਹੈ। ਇਹਦੇ ਕਰਕੇ ਰੱਬ ਦੇ ਦਰ ਤੇ ਪ੍ਰਵਾਨ ਹੋਣਾ ਤਾਂ ਆਪਣੇ ਮਨ ਨੂੰ ਗੁਰੂ ਦੇ ਦਰ ਤੇ ਲੈ ਕੇ ਚੱਲ। ਗੁਰੂ ਦਾ ਦਰ ਇੱਦਾਂ ਦਾ ਹੈ, ਅਤ ਉੱਚਾ ਤਾ ਕਾ ਦਰਬਾਰਾ। ਗੁਰੂ ਦਾ ਦਰਬਾਰ ਸਭ ਤੋਂ ਉੱਚਾ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਜੋ ਕੁਝ ਤੂੰ ਕਰਦਾ ਹੈ, ਇਹ ਆਪਣੇ ਦੇ ਵਿੱਚ ਤੂੰ ਹਨੇਰਾ ਪਾ ਰਿਹਾ ਹੈ। ਕਾਰੀਆਂ ਜਿਹੜੇ ਨੇ ਨਾ, ਤੂੰ ਕਾਲੀਆਂ ਰਾਤਾਂ ਬਣਾਉਂਦਾ ਪਿਆ, ਤੂੰ ਆਪਣੇ ਲਈ ਬਣਾ ਰਿਹਾ, ਕਿਸੇ ਲਈ ਨਹੀਂ ਬਣਾ ਰਿਹਾ। ਜਦੋਂ ਤੂੰ ਰੱਬ ਦੇ ਹਿਸਾਬ ਦੇ ਨਾਲ ਚੱਲਦਾ ਹੈ ਨਾ, ਰੱਬ ਨੇ ਰੁਸ਼ਨਾਉਣ ਕਰਨਾ। ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਤਾਂ ਰੋਸ਼ਨੀ ਕਰਦੀ ਹੈ, ਰੱਬ ਦੇ ਪਿਆਰੇ ਰੋਸ਼ਨ ਕਰਦੇ। ਇਹਦੇ ਕਰਕੇ ਰੱਬ ਦੇ ਹੁਕਮ ਦੇ ਅਨੁਸਾਰ ਚੱਲੇਗਾ, ਤੇਰੀ ਜ਼ਿੰਦਗੀ ਸਵਰੇਗੀ, ਲੋਕ ਸੁਖੀਆ ਪਰਲੋਕ ਸੁਹੇਲਾ ਹੋਵੇਗਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।